ਇਹ ਹੈ ਜੀ ਉੱਨੀਵੀਂ ਪੌੜੀ ਦੀ ਚੌਥੀ ਪੰਕਤੀ, ਅਖਰੀ ਨਾਮ ਅਖਰੀ ਸਾਲਾਹ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਖਰੀ ਨਾਮ ਅਖਰੀ ਸਾਲਾਹ। ਇੱਥੇ ਵੈਸੇ ਲਿਖਿਆ ਤਾਂ ਅਖਰੀ ਹੈ, ਕਹਿਣ ਤੋਂ ਭਾਵ ਅੱਖਰਾਂ ਦੇ ਰਾਹੀਂ, ਸ਼ਬਦਾਂ ਰਾਹੀਂ, ਬੋਲਾਂ ਰਾਹੀਂ ਜਿਹੜਾ ਹੈ, ਜੇ ਕੋਈ ਕੰਮ ਕਰਨਾ ਹੈ ਤਾਂ ਉਸ ਪ੍ਰਭੂ ਪਰਮਾਤਮਾ ਦਾ ਨਾਮ ਲੈਣਾ ਹੈ। ਠੀਕ ਹੈ, ਜੋ ਪਿਛਲੀ ਪੰਕਤੀ ਵਿੱਚ ਦੱਸਿਆ ਸੀਗਾ ਅਸੰਖ ਕਹੇ ਸਿਰ ਭਾਰ ਹੋਏ, ਉਹ ਭਾਰ ਤੋਂ ਕਿੱਦਾਂ ਬਚਣਾ ਹੈ ਜੀ? ਉਸ ਪ੍ਰਭੂ ਪਰਮਾਤਮਾ ਦਾ ਨਾਮ ਲੈਣਾ ਹੈ ਜੀ, ਉਸ ਪ੍ਰਭੂ ਪਰਮਾਤਮਾ ਦੀ ਸਲਾਹ ਕਰਨੀ ਹੈ। ਇਹ ਨਾਮ ਲਿਆ ਕਿੱਦਾਂ ਜਾ ਸਕਦਾ ਹੈ? ਉਹ ਅੱਖਰਾਂ ਜਾਂ ਸ਼ਬਦਾਂ ਰਾਹੀਂ ਹੀ ਲਿਆ ਜਾ ਸਕਦਾ ਜੀ। ਜੇ ਸ਼ਬਦ ਨਾ ਹੋਣ ਜਾਂ ਅੱਖਰ ਨਾ ਹੋਣ, ਅੱਖਰ ਨਾ ਹੋਣ ਤਾਂ ਸ਼ਬਦ ਨਾ ਬਣਨ, ਜੇ ਸ਼ਬਦ ਨਾ ਹੋਣ ਤਾਂ ਬੋਲੀ ਨਾ ਬਣੇ ਜੀ। ਠੀਕ ਹੈ ਜੀ। ਅੱਖਰਾਂ ਜਾਂ ਸ਼ਬਦਾਂ ਰਾਹੀਂ ਹੀ ਪ੍ਰਭੂ ਪਰਮਾਤਮਾ ਨੂੰ ਯਾਦ ਕੀਤਾ ਜਾ ਸਕਦਾ, ਉਸ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ, ਉਸ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਜੇ ਕਹੀਏ ਮੇਰਿਆ ਮਾਲਕਾ ਪ੍ਰਭੂ ਪਰਮਾਤਮਾ ਜੀਓ, ਤੁਸੀਂ ਬੜੇ ਬੇਅੰਤ ਹੋ, ਤੁਸੀਂ ਬੜੇ ਬੇਅੰਤ ਹੋ, ਤੁਸੀਂ ਮਿਹਰਬਾਨ ਹੋ, ਤੁਸੀਂ ਰਹਿਮਤ ਵਾਲੇ ਹੋ, ਤੁਸੀਂ ਬਖਸ਼ਣਹਾਰ ਹੋ। ਹੁਣ ਇਹ ਸਾਰਾ ਬਖਸ਼ਣਹਾਰ ਵੀ ਜੇ ਅੱਖਰਾਂ ਵਿੱਚ ਸੀ ਤਾਂ ਹੀ ਤੁਸੀਂ ਬਖਸ਼ਣਹਾਰ ਕਹਿ ਸਕੇ। ਜੇ ਰਹਿਮਤ ਵਾਲਾ ਸੀ, ਅੱਖਰਾਂ ਵਿੱਚ ਲਿਖਿਆ ਕਿਸੇ ਨੇ, ਫਿਰ ਹੀ ਆਪਾਂ ਰਹਿਮਤ ਵਾਲਾ ਕਹਿ ਸਕੇ। ਦਿਆਲੂ, ਕਿਰਪਾਲੂ, ਜੋ ਕੁਛ ਵੀ ਹੈ, ਜੋ ਆਵਾਜ਼ ਕੱਢ ਰਹੇ ਹਾਂ, ਜੋ ਬੋਲ ਬੋਲ ਰਹੇ ਹਾਂ, ਜੇ ਪੈਂਤੀ ਅੱਖਰ ਨਾ ਹੁੰਦੇ ਤਾਂ ਸਾਡੀਆਂ ਇਹ ਧੁਨਾਂ ਨਹੀਂ ਸੀ ਹੋਣੀਆਂ, ਸਾਡੇ ਇਹ ਬੋਲ ਨਹੀਂ ਸੀ ਹੋਣੇ, ਅਸੀਂ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਨਾ ਕਰ ਰਹੇ। ਠੀਕ ਹੈ ਜੀ। ਅਖਰੀ ਨਾਮ ਭਾਵ ਪ੍ਰਭੂ ਪਰਮਾਤਮਾ ਦਾ ਨਾਮ। ਠੀਕ ਹੈ ਜੀ। ਅਖਰੀ ਸਲਾਹ ਉਸ ਪ੍ਰਭੂ ਪਰਮਾਤਮਾ ਨੂੰ ਸਲਾਹ ਕਰਨਾ, ਉਸ ਦੀਆਂ ਸਿਫਤ ਸਲਾਹ ਕਰਨੀ, ਉਸ ਦੀ ਵਡਿਆਈ ਕਰਨੀ ਜੀ। ਠੀਕ ਹੈ। ਤੇ ਆਓ ਦੇਖੀਏ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ, ਅਗਲੀਆਂ ਪੌੜੀਆਂ ਵਿੱਚ ਕੀ ਦੱਸਦੇ ਨੇ, ਧਿਆਨ ਦੇਈਏ।